ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਗੇਮ 'ਚ ਤੁਹਾਡਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਗੇਮਾਂ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ।
ਤੇ ਚੈਨਲ ਨੂੰ subscribe ਜ਼ਰੂਰ ਕਰ ਲਓ।
ਹਾਂਜੀ,
ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ।
ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੇਮ ਨੂੰ ਸਟਾਰਟ ਕਰਦੇ ਹਾਂ। ਅੱਜ ਦੀ ਗੇਮ 1 ਤੋਂ ਲੈ ਕੇ 10 ਤੱਕ ਗਿਣਤੀ ਹੈ ਜੀ। ਗਿਣਤੀ ਐਦਾਂ ਵਾ ਕਿ ਆਹ ਕੱਪ ਮੈਂ ਖੋਲ ਦੇਣੇ ਆ ਜੀ, ਤੇ ਇਹਨਾਂ ਚੋਂ ਕਿਸੇ ਵੀ ਇੱਕ ਪਲੇਅਰ ਨੇ 1 ਤੋਂ ਲੈ ਕੇ 10 ਤੱਕ ਗਿਣਤੀ ਮੈਚ ਕਰਨੀ ਹੈ।
ਜੀ।
ਜੇ 1 ਤੋਂ ਲੈ ਕੇ 10 ਤੱਕ ਗਿਣਤੀ ਮੈਚ ਕਰਦੇ ਕਰਦੇ ਨੰਬਰ ਗਲਤ ਹੋ ਗਿਆ ਤਾਂ ਸਾਰੇ ਕੱਪ ਦੁਬਾਰਾ ਸ਼ਫਲ ਕਰ ਦਿੱਤੇ ਜਾਣਗੇ ਜੀ, ਤਾਂ ਗੇਮ ਦੁਬਾਰਾ ਸਟਾਰਟ ਹੋ ਜਾਊਗੀ।
ਜੀ।
ਚਲੋ ਜੀ, ਪਹਿਲੇ ਕੌਣ ਖੇਡਣਾ ਚਾਹੂਗਾ? ਮੈਂ ਖੋਲਤੇ ਜੀ ਕੱਪ।
ਨੇਹਾ।
ਚੱਲ ਵੀ ਨੇਹਾ।
ਆ।
ਚਲੋ
ਚਲੋ ਚਲੋ ਦੁਬਾਰਾ।
ਕਰ
ਜਿਹਦਾ ਨੰਬਰ ਨਹੀਂ ਆਊਗਾ, ਮਤਲਬ ਕਾਊਂਟਿੰਗ 1 ਤੋਂ 10 ਤੱਕ ਲਿਖੀ ਹੋਈ ਆ ਅਸੀਂ।
ਤੇ 1 ਤੋਂ 10 ਤੱਕ ਹੀ ਲੈ ਕੇ ਆਣੀ ਆ। ਹੁਣ ਇਹਨੂੰ ਦੁਬਾਰਾ ਕੱਪ ਨੂੰ ਆਪਾਂ ਟੇਢਾ ਕਰ ਦਾਂਗੇ। ਚਲੋ ਜੀ, ਨੈਕਸਟ ਕੌਣ ਖੇਡੂਗਾ?
ਕਾਂਸ਼ਾ।
ਚੱਲ ਵੀ ਆਕਾਂਸ਼ਾ।
ਕਰ ਦੋ।
ਚਲੋ ਜੀ, ਦੁਬਾਰਾ ਰੱਖ ਦੋ। ਨੈਕਸਟ ਕੌਣ ਖੇਡੂਗਾ?
ਆ 6 ਹੈ, 9 ਆ?
6 ਨੰਬਰ।
6 ਹੋਵੇ ਚਾਹੇ 9, ਦੁਬਾਰਾ ਰੱਖਣਾ ਪੈਣਾ। ਚਲੋ ਜੀ, ਸਿਮਰਨ ਦੀ ਵਾਰੀ।
4। ਚੱਲ ਨੇਹਾ।
ਚਲੋ ਚੱਲ ਵੀ ਨੇਹਾ ਦੁਬਾਰਾ। ਨੇਹਾ ਇੱਕ ਲੈ ਕੇ ਆਣਾ, 10 ਨਹੀਂ।
ਜ਼ੀਰੋ ਐਵੇਂ ਹੀ ਆ ਗਈ।
ਚੱਲ ਵੀ ਆਕਾਂਸ਼ਾ।
ਕਹਿੰਦੇ ਜ਼ੀਰੋ ਐਵੇਂ ਆ ਗਈ।
ਇੱਕ
ਓ
ਵਾਓ, ਸ਼ੁਰੂਆਤ ਹੋ ਗਈ ਵੀ, ਸ਼ੁਰੂਆਤ ਹੋ ਗਈ।
ਉੱਥੇ ਹੀ ਰੱਖਣਾ।
ਓਕੇ ਓਕੇ, ਠੀਕ।
ਹੁਣ 2 ਨੰਬਰ ਲੱਭਣਾ ਵਾ ਆਕਾਂਸ਼ਾ ਨੇ।
ਓ
ਓ 8।
ਕੀ ਸੀਗਾ? ਕੀ ਸੀਗਾ? 8। ਚਲੋ ਜੀ, ਦੁਬਾਰਾ ਗੇਮ ਸਟਾਰਟ।
ਓਕੇ।
ਹੁਣ ਕੌਣ ਖੇਡੂਗਾ?
ਚਲੋ ਭਾਬੀ ਜੀ।
ਸਿਮਰਨ। ਚਲੋ ਜੀ, ਗੇਮ ਦੀ ਸ਼ੁਰੂਆਤ 1 ਤੋਂ ਹੋ ਗਈ ਆ।
ਓ
ਓ
ਦਿਖਾਓ ਦਿਖਾਓ ਦਿਖਾਓ, ਆਡੀਅੰਸ ਨੂੰ ਦਿਖਾਓ, ਆਪਾਂ ਚੀਟਿੰਗ ਨਹੀਂ ਕਰਨੀ। 9 ਆਇਆ।
9।
ਚਲੋ ਜੀ, ਦੁਬਾਰਾ ਸ਼ੁਰੂ ਕਰੋ ਗੇਮ ਨੂੰ।
ਸਿਮਰਨ।
ਇੱਕ ਤਾਂ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਕਿੱਥੇ ਪਿਆ ਵਾ।
7।
ਚਲੋ ਜੀ, ਗੇਮ ਦੁਬਾਰਾ ਸ਼ੁਰੂਆਤ ਹੋਏਗੀ।
ਨੇਹਾ।
ਨੇਹਾ ਚੱਲ ਵੀ।
ਫਾਈਨਲੀ ਇੱਕ ਤਾਂ ਪਤਾ ਲੱਗਿਆ ਕਿਹਨੂੰ ਕਿੱਥੇ ਪਿਆ।
ਇਹ ਤਾਂ ਚੱਕਿਆ ਸੀ ਯਾਰ।
ਓਹੋ, ਚਲੋ ਜੀ ਦੁਬਾਰਾ ਚੱਲ ਵੀ ਕਾਂਸ਼ਾ।
ਕਾਂਛਾ ਹੀ ਲੱਭ ਕੇ ਦਊਗੀ 2।
ਵਾਹ ਜੀ ਵਾਹ, ਸੱਚੀ ਲੱਭਤਾ ਕਾਂਸ਼ਾ ਨੇ, ਤਾੜੀਆਂ। ਹੁਣ 3 ਲੱਭਣਾ ਵਾ ਕਾਂਸ਼ਾ।
ਇੱਕ ਸੱਚ ਸਹੀ ਸੀਗਾ।
ਹੁਣ ਫਿਰ ਹਨਾ ਪਤਾ ਤਾਂ ਹੈਗਾ ਹੀ ਆ ਉਹਨੇ 1 2।
1 2 3 4 ਕਿਤੇ ਸੀਗਾ?
3 4। ਭਾਬੀ ਜੀ, ਸਿਮਰਨ ਜਿੱਥੇ ਖੜੀ ਸੀ।
ਨਾ ਜੀ ਨਾ, ਨਾ ਜੀ ਨਾ।
ਦੱਸਣਾ ਨੀ ਆ, ਦੱਸਣਾ ਨੀ ਆ।
ਹਾਂ ਚਲੋ ਚੱਲ ਵੀ ਸਿਮਰਨ।
ਚਲੋ ਹੁਣ ਆ ਗਈ ਮੇਰੀ ਵਾਰੀ।
1 2 3 4 5 6।
2 3 4 5।
ਏਦਾਂ, ਇੱਕ ਮਿੰਟ, ਹਾਂ, ਏਦਾਂ ਏਦਾਂ ਕਰ।
ਨਹੀਂ ਨਹੀਂ ਨਹੀਂ, ਏਦਾਂ ਨਹੀਂ ਕਰਨਾ।
ਮੈਂ ਦੱਸਦੀ ਆ, ਨਾ ਨਾ ਨਾ, ਮੈਂ ਇੱਕ
ਕਿਸੇ ਨੇ ਕੁਛ ਨਹੀਂ ਕਰਨਾ। ਚੱਲ ਵੀ ਚੱਲ ਸਿਮਰਨ, ਆਪਣੇ ਆਈਡੀਆ ਨਾਲ।
ਹਾਂ, ਕਰ ਕਰ ਕਰ।
7। ਓਹੋ, ਚਲੋ ਵੀ ਚੱਲ ਵੀ ਨੇਹਾ, ਦੁਬਾਰਾ ਸ਼ੁਰੂਆਤ ਕਰ।
ਵੈਸੇ ਲੱਭਣੇ ਬੜੇ ਮੁਸ਼ਕਿਲ।
ਇੱਕ, ਦੋ,
1, ਓ
ਤਿੰਨ,
3,
ਚਾਰ,
4,
4, 5, 6, 10।
5, 6।
ਕਹਿੰਦੀ 8, 9, 10।
ਚੱਲ ਵੀ ਕਾਂਸ਼ਾ।
1, 2, 3, 4।
1, 2, 3, ਚਲੋ।
ਸਿਮਰਨ ਉਹ ਸਾਈਡ ਸੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
2, 3, 4, 5, 6, 7,
ਅੱਠ, ਨੌ।
8, 9, 10। ਵਾਹ ਜੀ ਵਾਹ, ਕੀ ਬਾਤ ਹੈ।
ਭਾਬੀ ਜੀ ਜਿੱਤੇ।
ਏਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਿਮਰਨ ਕੌਰ ਚੈਨਲ ਨੂੰ ਫੋਲੋ ਕਰ ਲਓ ਤੇ ਫਟਾਫਟ ਆਪਾਂ ਹੁਣ 50K ਦਾ ਕੇਕ ਕੱਟਣਾ ਵਾ।
ਹਾਂਜੀ,
Okay, bye bye, thank you.
ਸਤਿ ਸ਼੍ਰੀ ਅਕਾਲ।